ਨਾ ਨਾ।
ਆ ਦਸਵੀਂ ਨੂੰ ਕੀ ਸੋਚੋ ਗਰਾਊਂਡ 'ਚ।
ਨਹੀਂ ਭਾਜੀ, ਮੇਰਾ ਨਹੀਂ ਹੈ।
ਦੋ ਲੈਣਾ ਇੱਕ ਦੋ। ਆ ਫੜੋ ਸੱਤਿਆ।
ਵੀਰੇ, ਤੁਹਾਨੂੰ ਮੁਬਾਰਕਾਂ ਹੋਣਾ, ਤੁਸੀਂ ਯੂਰਪ 'ਚ ਰਾਜੀ ਵਧੀਆ ਖੇਡ ਕੇ ਤੇ ਬਾਕੀ ਮਿਲੇ ਫਿਰ ਇਟਲੀ ਕੱਪ ਹੈ।
ਹਾਂਜੀ ਹਾਂਜੀ, ਇਟਲੀ ਕੱਪ ਹੈ।
ਠੀਕ ਠੀਕ ਹੈ। ਤੇ ਹੋਰ ਕਿਵੇਂ ਰਿਹਾ ਟੂਰ ਤੁਹਾਡਾ?
ਬਹੁਤ ਵਧੀਆ ਰਿਹਾ ਜੀ, ਮਹਾਰਾਜ ਦੀ ਕਿਰਪਾ ਰਹੀ ਆ, ਬਾਬਾ ਦੀਪ ਸਿੰਘ ਜੀ ਦੀ। ਬਹੁਤ ਵਧੀਆ ਟੂਰ ਰਿਹਾ ਜੀ।
ਬਾਕੀ ਤੁਹਾਡੇ ਸਟਾਫ ਦੀ ਇਹਨੇ ਦੇਣ ਸਾਰੀ ਬਾਬਾ ਭਲਵਾਨ।
ਹਾਂ, ਸਾਰੀ ਦੇਣ ਭਲਵਾਨ ਦੀ।
ਤੁਸੀਂ ਇਹਨਾਂ ਦੀ ਦੇਣ ਠੀਕ ਆ ਤੇ ਵਧੀਆ ਖੇਡੇ ਜੀ ਤੇ ਗਾਂਹ ਵੀ ਵਧੀਆ ਪੱਧਰ ਤੇ।
ਮਹਾਰਾਜ ਕਿਰਪਾ ਕਰੇ।
ਤੇ ਅੱਜ ਤੁਸੀਂ ਆਏ ਜੋ ਯੂਰਪ ਵਾਪਸ ਆਏ ਤੇ ਸੁਰ ਸਿੰਘ ਪਹੁੰਚੇ ਬਾਬਾ ਭਲਵਾਨ ਦੇ ਪਿੰਡ।
ਹਾਂਜੀ। ਹਾਂਜੀ। ਹਾਂਜੀ ਹਾਂਜੀ।
ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਾਰਿਆਂ ਦਾ।
ਹਾਂਜੀ ਹਾਂਜੀ, ਬਹੁਤ ਬਹੁਤ ਮਾਣ ਕੀਤਾ ਜੀ।
ਜਿਹਨੇ ਵੀ ਬਾਬਾ ਜੀ ਜਿੰਨੇ ਵੀ ਕਬੱਡੀ ਦੇ ਖਿਡਾਰੀ ਉੱਥੇ ਨੇ, ਸੁਰ ਸਿੰਘ।
ਸਾਰਿਆਂ ਨੂੰ ਪਤਾ ਵਧੀਆ ਸਵਾਗਤ ਕੀਤਾ ਤੇ ਇਹ ਆਪਣਾ ਬੱਬੂ ਭਲਵਾਨ ਜੀ, ਕਿਵੇਂ ਲੱਗਾ ਤੁਹਾਨੂੰ?
ਵਧੀਆ ਲੱਗਾ ਜੀ। ਅਜੇ ਨਾ ਪਤਾ ਕੀ, ਸਾਡੇ ਸੱਟ ਲੱਗਣ ਦੇ ਕਾਰਨ ਤਿਆਰੀ ਨਹੀਂ ਉਨੀ ਲੱਗ ਕੇ, ਤੇ ਜੇ ਮਹਾਰਾਜ ਕਰੀ ਕਿਰਪਾ ਤੇ ਅਗਲੇ ਸਾਲ ਕੈਨੇਡਾ ਦੀ ਤਿਆਰੀ ਕਰਾਵਾਂਗੇ, ਚੱਜ ਨਾਲ ਕਰਾਵਾਂਗੇ ਤੇ ਫੇਰ ਵਧੀਆ ਕੰਮ ਨੂੰ।
ਹਾਂਜੀ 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 ਬਹੁਤ ਵਧੀਆ ਸੋਚ ਹੈ।
ਚਲੋ ਫਿਰ ਵੀ ਜਿੰਨੀ ਸਾਨੂੰ ਅਜੇ ਸੱਟ ਦਾ ਕਰਕੇ ਆਸੋਂ ਵੱਧ ਖੇਡਿਆ ਹਨਾ, ਤੇ ਪਰ ਬਾਕੀ ਇਹ ਆ ਵੀ ਆਉਂਦੇ ਸਾਲ ਨੂੰ ਪੂਰੀ ਤਿਆਰੀ ਲਵਾਵਾਂਗੇ ਤੇ ਮਹਾਰਾਜ ਸੁੱਖ ਰੱਖੇ, ਕੈਨੇਡਾ ਕੈਨੇਡਾ 'ਚ ਭੇਜਾਂਗੇ ਤੇ ਫਿਰ ਵਾਪਸ ਭੇਜ ਦਾਂਗੇ।
ਹਾਂਜੀ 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 ਬਾਕੀ ਹਾਂਜੀ, ਠੀਕ ਠੀਕ, ਬਹੁਤ ਵਧੀਆ ਸੋਚ ਤੁਹਾਡੀ ਜੀ।
ਹਾਂ,
ਬਾਕੀ ਇਹ ਤੁਹਾਡੇ ਜਿਹੜੇ ਥਰੂ ਹੀ ਤੁਹਾਡੀ ਜਿਹੜੀ ਤੁਸੀਂ ਮਿਹਨਤ ਕਰਾਈ ਆ ਤੇ ਕਿੱਥੇ ਤੱਕ ਪਹੁੰਚ ਗਏ ਮੰਨਾ?
ਇਹ ਚਲੋ ਕਿਰਪਾ ਤੇ ਬੰਦੇ ਦਾ ਹੀਲਾ ਵਸੀਲਾ ਹੁੰਦਾ, ਕਿਰਪਾ ਮਹਾਰਾਜ ਨੇ ਕਰਨੀ ਹੁੰਦੀ ਹੈ ਨਾ।
ਹਾਂਜੀ, ਉਹ ਹਾਂਜੀ
ਚਲੋ ਬੰਦਾ ਹੀਲਾ ਵਸੀਲਾ ਕਰਦਾ ਵਾ ਤੇ ਕਿਰਪਾ ਬਾਬੇ ਨਾਲ ਕੀਤੀ ਆ ਤੇ ਚਲੋ ਐਤਕੀ ਇੱਥੇ ਹੋ ਗਿਆ ਆ।
ਹਾਂਜੀ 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 ਹਾਂਜੀ
ਹੌਲੀ ਹੌਲੀ ਮਹਾਰਾਜ ਕਰੂ ਤਰੱਕੀ ਤੇ ਗਾਂਹ ਕੈਨੇਡਾ ਖੇਡੂਗਾ।
ਹਾਂਜੀ ਹਾਂਜੀ ਠੀਕ ਠੀਕ ਹੈ,
ਆਸ ਤੇ ਸਾਡੀ ਹੁਣ ਗਾਂਹ ਕੈਨੇਡਾ ਖਿਡਾਉਣ ਦੀ, ਅੱਗੋਂ ਪਰਮਾਤਮਾ ਕੀ ਕਰਦਾ ਵਾ।
ਕੈਨੇਡਾ ਖਿਡਾਉਣ ਦੀ ਸਹੀ ਗੱਲ। ਹਾਂਜੀ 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 ਬਾਕੀ ਚਲੋ ਵਧੀਆ ਮੰਨਾ ਚੱਠੂ ਪਲੇਅਰ।
ਹਾਂ ਆ ਬਾਕੀ ਸਾਡੀ ਟੀਮ ਦਾ ਇਹ ਆ ਵੀ ਸਾਡੀ ਟੀਮ ਸਾਰੀ ਭਰਾਵਾਂ ਵਾਂਗੂ ਰਹਿੰਦੀ ਆ।
ਬਾਕੀ ਤੁਹਾਡੇ ਤੇ ਭਰਾਵਾਂ,
ਹਾਂਜੀ, ਤੇ ਚਲੋ ਆਇਆ ਵਾ ਤੇ ਸਾਰੀ ਟੀਮ ਇਕੱਠੀ ਹੋਈ ਆ।
ਬਾਕੀ ਜਿੰਨੇ ਪਲੇਅਰ ਜਿਹੜਾ ਆ ਆਜੋ ਵਿੱਚ ਟੀਮ ਜਿੱਦਾਂ ਆਪਾਂ ਮਨੀਲਾ ਇਹ ਵੀ ਬਾਹਰ ਦੇ ਪਲੇਅਰ ਲੱਗ ਚੁੱਕੇ ਪਲੇਅਰ।
ਆਓ ਪੰਜ ਅੱਜ। ਹਾਂ ਹਾਂਜੀ, ਇਹ ਤੇ ਚਲੋ ਆਪਣਾ ਪੱਕਾ ਹੀ, ਇਹ ਤੇ ਖੇਡਣ ਹੀ ਆਉਂਦਾ ਇੱਥੇ।
ਹਾਂਜੀ, ਖੇਡਣੇ ਆਉਂਦਾ।
ਹਾਂ, ਇਹਦਾ ਤੇ ਚਲੋ ਇਹ ਹੁੰਦਾ ਵੀ ਸੀਜ਼ਨ ਖੇਡਣ ਆਉਂਦਾ, ਮੁੜ ਕੇ ਚਲੇ ਜਾਂਦਾ ਵਾ।
ਬਾਕੀ ਸ਼ੌਂਕ ਨਾਲ ਕਬੱਡੀ ਦਾ
ਇਹ ਸ਼ੌਂਕ ਕਬੱਡੀ ਦਾ ਸ਼ੌਂਕ ਲਾ ਲਓ, ਨਾਲੇ ਸਾਡੀ ਟੀਮ ਦਾ ਮੇਨ ਸਪਾਂਸਰ ਆ ਇਹ।
ਮੇਨ ਸਪਾਂਸਰ ਆ, ਜਿੱਥੇ ਲੋੜ ਪੈਂਦੀ ਹੈ ਖਲੋਂਦਾ ਹੈ।
ਹਾਂ ਤੇ ਹਾਂਜੀ, ਸਾਰਿਆਂ ਥਾਂ ਭਰਾਵਾਂ ਦੇ ਨਾਲ ਖਲੋਂਦਾ ਸਾਰਿਆਂ ਨਾਲ।
ਠੀਕ ਹੈ, ਬਾਕੀ ਤੁਹਾਡੀ ਸਾਰੀ ਟੀਮ ਪਹੁੰਚੀ ਇੱਥੇ।
ਹਾਂ ਹਾਂਜੀ, ਟੀਮ ਤੇ ਚਲੋ ਇਦਾਂ ਭਰਾ ਸਾਰੇ ਨਾਲ ਆ, ਤੁਹਾਨੂੰ ਪਤਾ ਭਰਾ ਦੇ ਆਉਣ ਦੀ ਖੁਸ਼ੀ ਹੋਈ ਸਾਰਿਆਂ ਨੂੰ।
ਹਾਂਜੀ ਹਾਂਜੀ
ਹਾਂ ਤੇ
ਚਲੋ ਵਧੀਆ ਟੀਮ ਤੁਹਾਡੀ।
ਹਾਂਜੀ, ਤੇ ਚਲੋ ਚੱਲਦੇ ਹਾਂ ਹੁਣ ਆਪਾਂ ਉੱਥੇ ਚੱਲੀਏ।
ਚਲੋ ਜੀ, ਚੱਲੀਏ, ਉੱਥੇ ਕਰਦੇ
ਹੈਂ।
ਚਲੋ।
ਪੱਕਾ ਜੀ, ਪੱਕਾ ਪੱਕਾ ਰੱਖਣਾ ਵੀ ਉੱਥੇ ਮੈਚ ਖੇਡਣਾ, ਇੱਥੇ ਨਹੀਂ ਮਜ਼ਾਕ ਲੱਗਿਆ ਕਰਦਾ ਕਿ ਪਤਾ ਨਹੀਂ ਆਇਆ ਬੰਦਾ।
ਆਪਾਂ ਆਏ ਹਾਂ ਬਾਹੂਵੰਡ ਸਾਹਿਬ ਬਾਬਾ ਦੀਪ ਸਿੰਘ ਜਨਮ ਸਥਾਨ ਤੇ। ਤੇ ਉੱਥੇ ਮੱਥਾ ਟੇਕਣ ਲੱਗੇ ਆ ਮੰਨਾ ਚੱਠੂ ਤੇ ਸਾਰੀ ਟੀਮ ਗੁਰਸਿੰਘ ਦੀ।
ਸਾਸ ਸਾਸ ਪ੍ਰਭ ਤੁਮਹਿ ਧਿਆਉ। ਜਨ ਕੰਸ ਲਾਗੀ ਬੀਜ ਪਰਬ੍ਰਹਮ ਰਾਗੀ ਜਨ ਨੀਚੇ ਕੋਟੇ ਕੋਟਾ ਕਾਟ ਮਾਗੇ ਨਾ ਪੜੇ ਸਾਰ। ਰਾਗੀ ਦੇਵ ਮਾਨਸੀ ਹੋਇ ਅਨੰਦ ਹਰ ਰੋਜ ਆਵੇ ਸੇ ਜਨ ਤਨ ਕੋ ਡੋਲਾ ਦੇ ਸੋਹਣ ਸੇ ਬੇਗ ਰਸ ਲਗ ਮਿਲਣ ਸਾਧ ਕੇ ਸੰਗ। ਬੜੇ ਸਰਵਿਆਨ ਸਭ ਕਾਲ ਜਲ ਕਾ ਸੰਤ ਨਾਨਕ ਭਾਗੀ ਜਪਿਆ ਪ੍ਰਭ ਸੋਇ ਕਾਜ ਆਮ ਤਿਸ ਹੋਇ ਸੇ ਸਤਿਗੁਰੀ ਭਈ। ਸਤਿਗੁਰ ਦੇ ਚਰਨ ਤਨ ਲਈ ਜਨ ਕੋ ਪ੍ਰਭ ਹੋਇਓ ਦਿਆਲ ਸੇ ਕੀ ਸਾਨਿਹਾਲ ਤੁਮ ਕਾਲ ਮੁਕਤ ਜਨਮ ਹੈ ਜਨਮ ਅਰਜੁਨ ਪ੍ਰਭ ਵੇਖਿਆ। ਇਹ ਸ਼ਿਕੋਨੀ ਸੰਦਾ ਸਭ ਸਤਸੰਗ ਹੋਈ ਪੂਰੀ, ਜਿਸ ਕਾ ਸਾਥ ਦਿਆ ਭਲਾਈ।
ਮੰਨੇ ਚੱਠੂ ਦਾ ਅਲਗੋਂ ਕੋਠੀ ਬਾਜ਼ਾਰ 'ਚ ਸਵਾਗਤ ਕੀਤਾ ਜਾ ਰਿਹਾ ਹੈ ਤੇ ਅਲਗੋਂ ਕੋਠੀ ਵਾਲੇ ਵੀਰਾਂ ਦਾ ਧੰਨਵਾਦ ਸਾਰਿਆਂ ਦਾ। ਇਹ ਆਪਾਂ ਆ ਗਏ ਜੀ ਅਲਗੋਂ ਕੋਠੀ, ਤੇ ਅਲਗੋਂ ਕੋਠੀ ਤੇ ਸਵਾਗਤ ਕੀਤਾ ਵੀਰਾਂ ਨੇ ਅਲਗੋਂ ਕੋਠੀ ਵਾਲਿਆਂ, ਬਹੁਤ ਸਵਾਗਤ ਕੀਤਾ ਮੰਨੇ ਚੱਠੂ ਪਲੇਅਰ ਦਾ। ਤੇ ਆਪਾਂ ਜਾ ਰਹੇ ਹਾਂ ਅਲਗੋਂ ਕੋਠੀ ਤੋਂ ਵਾਪਸ ਘਰੇ ਜਾ ਰਹੇ ਹਾਂ ਮੰਨੇ ਚੱਠੂ ਦੇ ਪਿੰਡ, ਨਵੇਂ ਪਿੰਡ। ਤੇ ਇਹ ਰਵੀ ਵੀਰ ਆ, ਉਹਦਾ ਕਰੀਬੀ ਵੀਰ ਆ।
ਕਾਹਤੋਂ ਡੱਕਦੀ ਫੇਰ ਗੱਡੀ?
ਉਹ ਹਾਰ ਪਾਉਂਦੇ।
ਸਤਿ ਸ਼੍ਰੀ ਅਕਾਲ ਜੀ, ਆਪਾਂ ਪਹੁੰਚ ਚੁੱਕੇ ਹਾਂ ਜੀ ਫਗਵਾੜਾ ਤੇਲੀਆਂ ਦੇ ਪਹੁੰਚ ਚੁੱਕੇ ਹਾਂ ਤੇ ਵੀ ਸਾਰੇ ਨਵੇਂ ਪਿੰਡ ਦੇ ਜਿੰਨੇ ਵੀ ਪਿਆਰ ਕਰਦੇ ਆ ਮੰਨੇ ਨੂੰ।
ਠੀਕ ਠਾਕ ਜੋ?
ਠੀਕ ਠਾਕ ਜੋ? ਵਧੀਆ, ਕਿਵੇਂ ਸਿਹਤਾਂ? ਵਧੀਆ।
ਫੜੋ ਬਾਬਾ ਜੀ, ਮੁੰਡੇ ਦੇ ਭਾਪੇ ਨੂੰ ਲੱਗੀ ਹੁੰਦੀ ਆ।
ਠੀਕ ਠਾਕ ਜੋ? ਠੀਕ ਠਾਕ ਜੋ? ਵਧੀਆ, ਕਿਵੇਂ ਸਿਹਤਾਂ? ਵਧੀਆ।
ਫੜੋ ਬਾਬਾ ਜੀ, ਮੁੰਡੇ ਦੇ ਭਾਪੇ ਨੂੰ ਲੱਗੀ ਹੁੰਦੀ ਆ।
ਸੋਨਿਆ।
ਗੁਰਦਿਆਲ ਉੱਤੋਂ ਦਾ ਲੜਨਾ ਸ਼ਾਇਦ ਤੁਸੀਂ ਕਰ ਲਓ। ਜੀ ਚਲੇ ਗਿਆ।
ਆਉਣ ਲੱਗੇ, ਆਉਣ ਲੱਗੇ, ਤੁਰੇ ਆਉਂਦੇ ਹੋਏ ਉਹ ਜੋੜ ਲਾਉਂਦੇ।
ਅਏ ਸਾਡਾ ਭਲਵਾਨ ਰਹਿ ਗਿਆ ਗੁਰੂ ਵੇਖੀ ਨਾ ਬੁੱਢਾ ਹੋ ਗਿਆ।
ਸਾਰੇ ਬੁੱਢੇ ਹੋਣਾ, ਸਾਰੇ ਹੀ ਹੋਣਾ।
ਕਿਉਂ ਭਾਊ ਸਰਜੀਤ ਸਿੰਘ ਨੇ ਸਾਡਾ ਭਲਵਾਨ ਰਹਿ ਗਿਆ।
ਆਪਾਂ ਜਾ ਰਹੇ ਹਾਂ ਜੀ ਪਿੰਡ, ਨਵੇਂ ਪਿੰਡ ਹੈ ਆਪਣੇ ਤੁਹਾਡੇ ਬਾਬਾ ਕਾਲਾ ਮਹਿਰ ਦਾ ਗੁਰਦੁਆਰਾ ਨਾ?
ਹਾਂਜੀ ਹਾਂਜੀ।
ਪਿੰਡ ਉੱਥੇ ਜਾਣਾ ਆਪਣਾ।
ਹਾਂਜੀ ਹਾਂਜੀ।
ਠੀਕ ਹੈ, ਹੁਣ ਆਪਾਂ ਉੱਥੇ ਜਾਣਾ, ਮੱਥਾ ਟੇਕਣਾ, ਠੀਕ ਹੈ, ਬਾਬਾ ਜੀ ਦੇ।
ਸ਼ਹੀਦ ਤੋਂ ਲੈ ਕੇ ਬਾਬਾ ਸੁਖਵਿੰਦਰ ਸਿੰਘ ਜੀ ਤੋਂ।
ਹਾਂਜੀ ਹਾਂਜੀ।
ਫਿਰ ਆਪਾਂ ਖੇਤ ਆਪਣੇ ਘਰ ਚੱਲਾਂਗੇ।
ਠੀਕ ਆ।
ਤੇ ਉੱਥੇ ਆਪਣਾ ਚਾਹ ਪਾਣੀ ਦਾ ਪ੍ਰਬੰਧ ਹੈ।
ਠੀਕ ਆ।
ਜਿੰਨੀ ਵੀ ਸੰਗਤ ਆਈ ਆ, ਸਾਰਿਆਂ ਦਾ ਆਪਾਂ ਧੰਨਵਾਦ ਕਰਦੇ ਹਾਂ ਤਹਿ ਦਿਲੋਂ।
ਹਾਂ।
ਤੇ ਸੋਨੀ ਭਰਾ ਸਵੇਰ ਦਾ ਹੀ ਆਪਣੇ ਨਾਲ ਆ, ਭਰਾ ਨਾਲ ਬਹੁਤ ਪਿਆਰ ਆ, ਮੰਨੇ ਦਾ ਵੀ ਬਹੁਤ ਪਿਆਰ ਆ।
ਹਾਂਜੀ।
ਤੇ ਭਰਾ ਸਵੇਰ ਦਾ ਚਾਰ ਵਜੇ ਦਾ ਨਾਲ ਸਾਡੇ ਏਅਰਪੋਰਟ ਤੇ ਗਿਆ ਭਰਾ, ਤੇ ਬੜੀ ਦਿਲ ਨੂੰ ਖੁਸ਼ੀ, ਭਰਾ ਨੂੰ ਬਹੁਤ ਚਾਅ ਆ। ਤੇ ਬਾਕੀ ਗੱਲਬਾਤ ਜਿਹੜੀ ਆ, ਆਪਾਂ ਹੁਣ ਗੁਰਦੁਆਰਾ ਸਾਹਿਬ ਪਹੁੰਚ ਚੱਲੇ ਆ ਤੇ ਸੋਨੀ ਭਰਾ ਕਰਨਗੇ ਹੈ।
ਹਾਂ, ਬਾਕੀ ਤੁਹਾਨੂੰ ਪਤਾ ਹੀ ਹੈ ਜਿਵੇਂ ਕਿ ਮੰਨੇ ਦਾ ਨਾਂ ਬਹੁਤ ਜ਼ਿਆਦਾ ਨਾਂ ਹੋ ਗਿਆ ਕਬੱਡੀ 'ਚ, ਤੇ ਸੁਭਾਅ ਵੀ ਮੰਨੇ ਦਾ ਬਹੁਤ ਵਧੀਆ, ਮੰਨਾ ਚੱਠੂ ਬਾਈ ਦਾ, ਠੀਕ ਹੈ। ਤੇ ਮੁੜ ਕੇ ਆ ਗਿਆ ਤੁਹਾਡਾ ਪਿੰਡ ਹੁਣ।
ਹਾਂਜੀ ਹਾਂਜੀ।
ਠੀਕ ਹੈ, ਨਵਾਂ ਪਿੰਡ ਆ ਗਿਆ।
ਹਾਂਜੀ ਹਾਂਜੀ ਹਾਂਜੀ।
ਤੇ ਇੱਥੋਂ ਤੁਰੇ ਸੀ ਵਾਪਸ, ਗਏ ਸੀ ਯੂਰਪ ਖੇਡਣ।
ਹਾਂਜੀ।
ਤੇ ਫਿਰ ਆ ਗਏ ਵਾਪਸ ਘਰੇ ਖੇਡ ਕੇ, ਤੇ ਵਧੀਆ ਵਧੀਆ ਟੂਰ ਲੱਗਾ ਵੀਰ ਦਾ।
ਹਾਂਜੀ। ਹਾਂਜੀ।
ਫਸਟ ਵੀ ਨਿਕਲੇ ਇੱਥੋਂ।
ਹਾਂਜੀ।
ਯੂਰਪ ਇਟਲੀ ਦੇ ਕੱਪ ਹੈ।
ਹਾਂਜੀ ਹਾਂਜੀ। ਪਹੁੰਚ ਗਿਆ।
ਹਾਂਜੀ, ਪਿੰਡ ਪਹੁੰਚ ਚੁੱਕੇ ਆ। ਮੰਨਾ ਚੱਠੂ ਕਬੱਡੀ ਪਲੇਅਰ, ਪਿੰਡ ਦੀ ਸ਼ਾਨ, ਨਵੇਂ ਪਿੰਡ ਦੀ, ਫਤਿਹਪੁਰ। ਜਿੰਨੇ ਪਿੰਡ ਵਾਸੀ ਸੀ ਪਹਿਲਾਂ ਉੱਥੇ ਅਲਕ ਕੋਠੀ ਮਿਲੇ, ਉਸ ਤੋਂ ਬਾਅਦ ਅੱਡਾ ਚੱਕੀ।
ਬੋਲੇ ਸੋ ਨਿਹਾਲ।
ਘਰੇ ਵੀ ਯਾਰ ਬਹੁਤ ਗੱਡੀਆਂ ਖਲੋਤੀਆਂ ਨਾ।
ਹਾਂਜੀ ਹਾਂਜੀ ਹਾਂਜੀ।
ਰਵੀ। ਗੱਡੀਆਂ ਮਗਰ ਵੀ ਬੜੀ ਲਾਈਨ ਤਗੜੀ ਆ ਤੇ ਜੇ ਹਿਸਾਬ ਲਾਈਏ ਤੇ ਬੜਾ ਪਿਆਰ ਆ ਕਬੱਡੀ ਪਲੇਅਰ ਮੰਨੇ ਨਾਲ।
ਜੇ ਤੂੰ ਜੇ ਤੂੰ ਬਾਹਰ
ਸਾਹਮਣੇ ਘਰ ਮੰਨੇ ਚੱਠੂ ਦਾ, ਸਾਹਮਣੇ ਪ੍ਰਬੰਧ ਕੀਤੇ ਹੋਏ ਆ। ਤੇ ਹਾਂਜੀ, ਪਹੁੰਚ ਚੁੱਕੇ ਜੀ ਅੱਜ ਮੰਨੇ ਚੱਠੂ ਦੇ ਘਰ ਪਹੁੰਚ ਚੁੱਕੇ ਆ ਤੇ ਬਹੁਤ ਵੀਰ ਖਲੋਤੇ ਆ ਸਵਾਗਤ ਕਰਨ ਲਈ, ਘਰ ਦੇ ਖਲੋਤੇ ਆ, ਹੋਰ ਸੱਜਣ ਮਿੱਤਰ ਖਲੋਤੇ ਮੰਨੇ ਚੱਠੂ ਦੇ। ਇਹ ਨਾ ਡੈਡੀ ਜੀ ਨੇ ਮੰਨੇ ਚੱਠੂ ਦੇ। ਪੈਸੇ ਪੂਏ ਮਾਰੀ ਆ।
ਛੱਡ ਦਿਆ।
ਉਹ ਭਰਾ ਦੀ।
ਭਲਵਾਨ ਸਾਹਿਬ ਦੇ ਵੀਰੇ ਭੰਗੜਾ। ਭਲਵਾਨ ਸਾਹਿਬ ਦੀ ਚਾਚੀ ਭੰਗੜਾ। ਭਲਵਾਨ ਸਾਹਿਬ ਦੀ ਮੰਮੀ ਭੰਗੜਾ। ਪੰਜ ਪੰਜ ਸੌ ਨੋਟ।
ਜਿਵੇਂ ਕਿ ਤੁਹਾਡੇ ਕੋਲ ਰਹਿ ਚੁੱਕਾ ਹੈ, ਤੁਸੀਂ ਤੁਸੀਂ ਨਾ ਉਸਤਾਦ ਜੋ ਤੇ ਇਹ ਤੁਹਾਡਾ ਚੇਲਾ ਹੈ।
ਹਾਂ। ਕਾਸ ਬਰੀਕੀਆਂ ਅਸੀਂ ਸ਼ੁ- ਸ਼ੁਰੂਆਤ ਉੱਥੋਂ ਕੀਤੀ, ਪੜ੍ਹਾਣੇ ਤੋਂ ਹੀ ਇਹਨੇ।
ਹਾਂਜੀ ਹਾਂਜੀ, ਪਠਾਣੇ ਤੋਂ।
ਹਾਂ,
ਤੇ ਤੁਹਾਡੇ ਕੋਲ ਹੁਣ ਵੀ ਬੱਚੇ ਬਹੁਤ ਹੋਣੇ ਆ।
ਬਹੁਤ ਆ ਜੀ, ਹੁਣ ਵੀ ਪ੍ਰੈਕਟਿਸ ਚੱਲ ਰਹੀ ਆ ਗਰਾਊਂਡ ਦੇ ਵਿੱਚ, ਸੁਬਾਹ ਸ਼ਾਮ ਜਾਂਦੇ ਹਾਂ।
ਠੀਕ ਠੀਕ ਹੈ। ਹਾਂਜੀ ਹਾਂਜੀ, ਠੀਕ ਠੀਕ ਹੈ।
ਹਾਂ, ਮੁੰਡੇ ਬਾਹਰ ਗਏ, ਤਿਆਰੀ ਕਰਕੇ ਭੇਜਿਆ, ਮਹੀਨਾ ਇੱਕ ਤਿਆਰੀ ਕਰਾਈ ਇਹਦੀ।
ਤੇ ਅੱਜ ਹਾਂਜੀ ਹਾਂਜੀ, ਤੇ ਬਾਕੀ ਜਿੱਦਾਂ ਕਿ ਮਤਲਬ ਕਿ ਅੱਜ ਆਇਆ ਇਹਨਾਂ ਨੂੰ ਤੁਹਾਨੂੰ ਖੁਸ਼ੀ ਯਾਰਾਂ ਦੋਸਤਾਂ ਨੂੰ।
ਹਾਂ, ਬਹੁਤ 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 ਮਨ ਖੁਸ਼ ਹੋਇਆ।
ਹਾਂਜੀ ਹਾਂਜੀ
ਸਾਰੇ ਘਰਦਿਆਂ ਦਾ ਨਾਮ ਉੱਚਾ ਕੀਤਾ, ਸਾਰਿਆਂ ਦੀ ਸ਼ਾਨ ਵਧੀ ਆ ਪਰਿਵਾਰ ਦੀ।
ਹਾਂਜੀ, ਸ਼ਾਨ ਵਧੀ ਹੈ। ਹੋਰ ਵੀ ਇਹਦੀ ਟੀਮ ਨਾਲ ਆਈ, ਜਿੱਦਾਂ ਕਿ ਤਾਬਾ ਸੁਰ ਸਿੰਘ ਜੀ ਵੀ ਨਾਲ ਪਹੁੰਚਿਆ ਜੀ, ਤੇ ਸਾਰੇ ਪਲੇਅਰ ਨਾਲ ਪਹੁੰਚੇ ਅੱਜ, ਤੇ ਸਾਰਿਆਂ ਬੜਾ ਚਾਅ।
ਹਾਂ, ਨਹੀਂ ਸਾਰੇ ਸਾਰੇ ਹਾਂ, ਸਾਰਿਆਂ ਦਾ ਸਹਿਯੋਗ ਆ ਜੀ। ਹਾਂ, ਸਾਰੇ ਬਹੁਤ ਵਧੀਆ।
ਤੇ ਅੱਗੇ ਚਲੋ ਸੱਟਾਂ ਫੇਟਾਂ ਲੱਗੀਆਂ ਨੂੰ ਤੇ ਅੱਗੇ ਚਲੋ।
ਉਹ ਤਾਂ ਔਖਿਆਈ ਦੇ ਮੂਹਰੇ ਜਿੱਤ ਹੁੰਦੀ ਹੈ ਜੀ।
ਹਾਂਜੀ ਹਾਂਜੀ ਹਾਂਜੀ, ਤੇ ਅੱਜ ਤੋਂ ਕੋਈ ਦੋ ਸਾਲ ਪਹਿਲਾਂ ਵੀ ਜਾ ਸਕਦਾ ਸੀ ਬਾਹਰ ਇਹ, ਜਿਵੇਂ ਕਿ ਸੱਟਾਂ ਫੇਟਾਂ ਜਿੱਦਾਂ ਬੰਦੇ ਨੂੰ ਪਲੇਅਰ ਮਾਰ ਜਾਂਦੇ ਨੇ, ਉਸ ਹਿਸਾਬ ਨਾਲ ਪਿੱਛੇ ਬੰਦਾ ਚੱਲ ਜਾਂਦਾ ਹੈ।
ਹਾਂ, ਜੇ ਔਖਿਆਈ ਆਊਗੀ। ਹਾਂਜੀ ਹਾਂਜੀ, ਜਾ ਸਕਦਾ ਜੀ। ਹਾਂਜੀ ਹਾਂਜੀ ਹਾਂਜੀ।
ਤੇ ਤਾਂ ਸਾਰਿਆਂ ਨੂੰ ਬਹੁਤ ਚਾਅ ਹੈ, ਮਤਲਬ ਕਿ ਇੱਥੇ ਤੱਕ ਪਹੁੰਚਿਆ ਮੰਨਾ ਚੱਠੂ।
ਚਲੋ ਕਿਰਪਾ ਮਹਾਰਾਜ ਦੀ, ਬਸ ਉਹਨੇ ਕਰਨਾ ਜੀ ਪਰਮਾਤਮਾ ਨੇ ਸਾਰਾ ਕੁਛ।
ਹਾਂਜੀ ਮੰਨਾ ਜੀ, ਕਿਵੇਂ ਰਿਹਾ ਤੁਹਾਡਾ ਟੂਰ?
ਵਧੀਆ ਰਿਹਾ ਟੂਰ, ਬਹੁਤ ਬਹੁਤ ਵਧੀਆ ਰਿਹਾ। ਬਾਬਾ ਦੀਪ ਸਿੰਘ ਦੀ ਮਿਹਰ ਨਾਲ ਵਧੀਆ ਖੇਡੇ ਆ। ਜਿੰਨੀ ਕੁ ਆਪਣੀ ਉਮੀਦ ਸੀ ਉਹਨਾਂ ਕੁ ਖੇਡੇ ਆ, ਮਤਲਬ ਕਿ ਵਧੀਆ ਖੇਡੇ ਜੀ ਕੁੱਲ ਮਿਲਾ ਕੇ।
ਠੀਕ ਠੀਕ ਹੈ। ਹੋਰ ਕਿਹੜੇ ਕਿਹੜੇ ਪਲੇਅਰ ਆਪਣੇ ਨਾਲ?
ਹਾਂਜੀ ਜੀ। ਮੇਰੇ ਨਾਲ ਜੀ ਇੱਕ ਸੋਢੀ ਸੀ ਰਤਨਗੜੀਆ, ਅਰਸ਼ ਪੋਲਾ, ਰਾਣਾ ਲੋਪੋਕੇ, ਸਾਜਨ ਬਾਬਾ ਬਕਾਲਾ, ਇਹ ਬੱਲਾ ਕੋਟ ਮੁਹੰਮਦ ਖਾਂ, ਇੱਕ ਮੁੰਡਾ ਸੀ ਗੁਰਸੇਵਕ ਸੁਰਖਪੁਰ ਤੋਂ ਜੀ।
ਹਾਂਜੀ, ਠੀਕ, ਹਾਂਜੀ,
ਹਾਂਜੀ, ਸੱਤ ਬੰਦੇ ਸੀ ਇੱਕ ਟੀਮ ਦੇ ਸੀ ਪਲੇਅਰ।
ਠੀਕ ਠੀਕ ਹੈ। ਤੇ ਹੁਣ ਤੁਹਾਡੇ ਨਾਲ ਤੁਸੀਂ ਇਕੱਲੇ ਆਏ ਕਿ ਹੋਰ ਵੀ ਤੁਹਾਡੇ ਨਾਲ ਪਲੇਅਰ ਆਏ?
ਨਹੀਂ, ਇਹ ਸਾਰੇ ਆ ਗਏ ਮੁੰਡੇ ਜੀ, ਜਿੰਨੇ ਵੀ ਹੈਗੇ ਸਾਰੇ ਆ ਗਏ, ਸਾਰੇ ਆ ਗਏ ਜੀ।
ਠੀਕ, ਤਕਰੀਬਨ ਸਾਰੇ ਆ ਗਏ। ਠੀਕ।
ਹਾਂਜੀ ਜੀ।
ਬਾਕੀ ਉਸਤਾਦ ਦਾ ਉਹ ਵਿੱਚ ਬੜਾ ਹੱਥ ਹੁੰਦਾ, ਰੋਲ ਹੁੰਦਾ, ਜਿਹਨੇ ਤੁਹਾਨੂੰ ਤਾਂ ਉਠਾਇਆ ਹੋਵੇ।
ਹਾਂਜੀ ਹਾਂਜੀ ਜੀ, ਸਭ ਕੁਝ ਇੱਕ ਕਬੱਡੀ ਦਾ ਜਿੱਦਾਂ ਕਿ ਇਹ
ਉਹ ਤਾਂ ਰੀਜਨ ਬਾਹਰ।
ਹਾਂਜੀ
ਊੜਾ ਐੜਾ ਜੀ, ਉਹ ਤਾਂ ਮੈਂ ਇਹਨਾਂ ਤੋਂ ਸਿੱਖਿਆ ਜੀ, ਮੇਰੇ ਚਾਚਾ ਜੀ ਨੇ।
ਹਾਂਜੀ ਹਾਂਜੀ, ਚਾਚਾ ਜੀ।
ਪਰ ਉਸ ਤੋਂ ਬਾਅਦ ਚਲੋ ਕੋਚ ਤੇ ਮੈਂ ਇਹਨਾਂ ਤੋਂ ਸਿੱਖਿਆ ਜੀ। ਸ਼ੁ- ਸ਼ੁਰੂਆਤ ਮੈਂ ਇਹਨਾਂ ਤੋਂ ਕੀਤੀ ਆ।
ਹਾਂਜੀ ਹਾਂਜੀ, ਤੁਹਾਡੇ ਗੁਰੂ ਨੇ ਨੇ।
ਹਾਂਜੀ, ਸ਼ੁਰੂਆਤ ਮੈਂ ਇਹਨਾਂ ਤੋਂ ਕੀਤੀ ਹੈ ਤੇ ਉਸ ਤੋਂ ਬਾਅਦ ਚਲੋ ਉਸਤਾਦ ਤਾਬਾ ਭਲਵਾਨ ਸੁਰ ਸਿੰਘ ਗਿਆ, ਮੈਂ ਉਹਨਾਂ ਨਾਲ ਖੇਲਦਾ ਸੀ, ਚਲੋ ਉਹਨਾਂ ਨੂੰ ਪਾ ਲਿਆ।
ਸਭ
ਤੇ ਇੱਕ ਚਲੋ ਨਹੀਂ ਕਿ ਕਬੱਡੀ ਦਾ ਊੜਾ ਐੜਾ ਬਰੀਕੀਆਂ ਜਿਹੜੀਆਂ, ਉਹ ਮੈਂ ਉਦੋਂ ਮੈਂ ਮੁੱਢਲੀ ਸਿੱਖਿਆ ਮੈਂ ਇਹਨਾਂ ਤੋਂ ਲਈ ਹੈ ਜੀ।
ਹਾਂ, ਬਾਅਦ ਚੋਂ ਉਸਤਾਦ ਹੋ ਗਏ। ਹਾਂਜੀ, ਹਾਂ, ਸ਼ੁਰੂ ਤੋਂ ਗੱਲ ਸਟਾਰਟਿੰਗ ਤੁਸੀਂ ਇੱਥੋਂ ਕੀਤੀ ਹੈ ਤੇ ਉਸ ਤੋਂ ਬਾਅਦ ਤੁਸੀਂ ਤਾਬੇ ਭਲਵਾਨ ਕੋਲੋਂ, ਉਹ ਵੀ ਤੁਹਾਡੇ ਉਸਤਾਦ ਜੇ।
ਹਾਂਜੀ ਹਾਂ, ਹਾਂ, ਸਟਾਰਟਿੰਗ ਇੱਦਾਂ ਇਹਨਾਂ ਤੋਂ ਕੀਤੀ ਹੈ ਜੀ। ਹਾਂਜੀ ਹਾਂਜੀ ਹਾਂਜੀ, ਬਸ ਹਾਂਜੀ ਹਾਂਜੀ ਹਾਂਜੀ
ਹਾਂਜੀ, ਜਿ- ਜਿਵੇਂ ਕਿ ਉਹ ਉਸਤਾਦ ਨੇ, ਇਹ ਵੀ ਉਸਤਾਦ ਨੇ।
ਹਾਂਜੀ ਹਾਂਜੀ
ਠੀਕ ਨੇ। ਬਾਕੀ ਚਲੋ ਸਾਰੀ ਟੀਮ ਵਧੀਆ ਤੁਹਾਡੀ, ਵਧੀਆ ਮੁੰਡੇ ਜਿਵੇਂ ਲਾਭ ਪਲੇਅਰ ਆ ਗੁਰਦਾਸ, ਬਾਕੀ ਗੁਰਜਾ ਹੋਰ ਵੀ ਜਿੱਦਾਂ ਕਿ ਤੁਹਾਡੀ ਟੀਮ ਸਭਾ ਮਨੀਲਾ ਵਧੀਆ ਟੀਮ।
ਹਾਂਜੀ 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 ਵਧੀਆ। ਚਲੋ ਐ ਕਿ ਮੁੰਡੇ ਸਾਡੇ ਵਧੀਆ ਖੇਡਣ ਦੇ ਆ। ਚਲੋ ਇਸ ਤੋਂ ਉੱਦਾਂ ਬਾਬਾ ਮਿਹਰ ਕਰੇ, ਟੀਮ ਨੂੰ ਹੋਰ ਉੱਤੇ ਉੱਤੇ ਲੈ ਕੇ ਜਾਵਾਂਗੇ ਜੀ।
ਸਹੀ ਗੱਲ ਹੈ।
ਹਾਂਜੀ।
ਬਾਕੀ ਚਲੋ ਠੀਕ ਹੈ। ਬਾਕੀ ਧੰਨਵਾਦ ਸਾਰੇ ਵੀਰਾਂ ਦਾ ਜਿਹੜੇ ਪਹੁੰਚੇ ਵੀਰ ਨਾਲ, ਭਾਜੀ ਕੰਗਣਾ ਨਾਲ
ਭੇਜਾ ਪੜਾਉਣਾ,
ਭੇਜਾ ਬਣਾਉਣਾ ਵੀਰ ਆਪਣਾ।
ਭਾਜਾ ਭੇਜਾ ਪੜਾਉਣਾ, ਤਾਰ ਪੜਾਉਣਾ ਜੀ।
ਠੀਕ ਠੀਕ ਹੈ। ਠੀਕ ਠੀਕ ਹੈ। ਠੀਕ ਠੀਕ ਤਾਂ ਪੁਰਾਣਾ ਠੀਕ। ਤੇ ਇਹ ਹੈਗੇ ਆਪਣੇ ਮੰਨਾ ਚੱਠੂ ਦੇ ਮਾਸੀ ਦੇ ਪੁੱਤ ਰਵੀ ਵੀਰ, ਇਹ ਪੱਕੇ ਨਾਲ ਨਾਲ ਰਹਿੰਦੇ ਆ, ਬੜੀ ਸਪੋਰਟ ਇਹਨਾਂ ਦੀ ਤੇ ਦਿਨ ਰਾਤ ਇੱਕ ਕਰਦੇ ਨੇ ਵੀ, ਬਹੁਤ ਮਿਹਨਤ। ਇਹ ਵੀ ਕਬੱਡੀ ਖੇਡ ਚੁੱਕੇ ਨੇ, ਸੁਪਰਸਟਾਰ ਜਾਫੀ ਹੈ ਰਵੀ ਵੀਰ। ਬਾਕੀ।